ਪਟਣੇ 'ਚ ਆਇਆ ਵਾਸੀ ਹੇਮਕੁੰਟ ਦਾ ਅਵਤਾਰ ਧਾਰ ਕੇ। ਪਟਣੇ 'ਚ ਆਇਆ ਵਾਸੀ ਹੇਮਕੁੰਟ ਦਾ ਅਵਤਾਰ ਧਾਰ ਕੇ। ਭਾਗਾਂ ਵਾਲੀ ਆਈ ਪੋਹ ਦੀ ਸੁਦੀ ਸਤਮੀ, ਦਿਨ ਐਤਵਾਰ ਸੀ। ਦੇਵਤਿਆਂ ਨੇ ਫੁੱਲ ਵਰਸਾਏ ਆਣ ਕੇ, ਹੋਈ ਜੈ ਜੈਕਾਰ ਸੀ। ਵੱਜਦੇ ਨੇ ਬਾਜੇ, ਲੱਗ ਰਹੀ ਰੌਣਕਾਂ ਅੰਦਰ ਬਾਜ਼ਾਰ ਕੇ। ਪਟਨੇ 'ਚ ਆਇਆ ਵਾਸੀ ਹੇਮਕੁੰਟ ਦਾ ਅਵਤਾਰ ਧਾਰ ਕੇ। ਪਟਨੇ 'ਚ ਆਇਆ ਵਾਸੀ ਹੇਮਕੁੰਟ ਦਾ ਅਵਤਾਰ ਧਾਰ ਕੇ। ਘਰ ਘਰ ਸਿਫਤਾਂ ਦਾਈ ਰੱਜਦੀ ਦੇਖ ਸੋਹਣੇ ਬਾਲ ਨੂੰ। ਮਾਤਾ ਨੂੰ ਵਧਾਈ ਦੇ ਕੇ ਜਾ ਕੇ ਦੱਸਦੀ ਮਾਮੇ ਕਿਰਪਾਲ ਨੂੰ। ਹਰ ਕੋਈ ਖੁਸ਼ੀਆਂ ਮਨਾਈ ਜਾਂਦਾ ਵਿੱਚ ਸੰਸਾਰ ਕੇ। ਪਟਨੇ 'ਚ ਆਇਆ ਵਾਸੀ ਹੇਮਕੁੰਟ ਦਾ ਅਵਤਾਰ ਧਾਰ ਕੇ। ਪਟਨੇ 'ਚ ਆਇਆ ਵਾਸੀ ਹੇਮਕੁੰਟ ਦਾ ਅਵਤਾਰ ਧਾਰ ਕੇ। ਭੀਖ ਮਾਂਝੀ ਪੜਦਾ ਨਮਾਜ਼ ਆਪ ਦੀ ਪਟਨੇ ਦੇ ਵੱਲ ਨੂੰ। ਹਾਜੀ ਕਾਜੀ ਕਹਿੰਦੇ ਕੀ ਭੁਲੇਖਾ ਪੈ ਗਿਆ, ਪੀਰ ਦੱਸੋ ਗੱਲ ਨੂੰ। ਪੀਰ ਕਹਿੰਦਾ ਅੱਲਾ ਦਾ ਪਿਆਰਾ ਆ ਗਿਆ ਵਿੱਚ ਸੰਸਾਰ ਦੇ। ਪਟਨੇ 'ਚ ਆਇਆ ਵਾਸੀ ਹੇਮਕੁੰਟ ਦਾ ਅਵਤਾਰ ਧਾਰ ਕੇ। ਪਟਨੇ 'ਚ ਆਇਆ ਵਾਸੀ ਹੇਮਕੁੰਟ ਦਾ ਅਵਤਾਰ ਧਾਰ ਕੇ। ਮਿਟ ਗਈ ਧੁੰਦ ਪਾਪਾਂ ਦੇ ਹਨੇਰੇ ਦੀ, ਜੱਗ ਚੰਨ ਛਾ ਗਿਆ। ਸੁੰਨਾ ਸੀ ਬਗੀਚਾ ਪਿਆ ਹਿੰਦ ਬਾਗ ਦਾ, ਅੱਜ ਮਾਲੀ ਆ ਗਿਆ। ਪਰੀਆਂ ਵੀ ਗੀਤ ਖੁਸ਼ੀ ਵਿੱਚ ਗਾਉਂਦੀਆਂ ਵਿੱਚ ਸੁਰ ਤਾਰ ਦੇ। ਪਟਨੇ 'ਚ ਆਇਆ ਵਾਸੀ ਹੇਮਕੁੰਟ ਦਾ ਅਵਤਾਰ ਧਾਰ ਕੇ। ਪਟਨੇ 'ਚ ਆਇਆ ਵਾਸੀ ਹੇਮਕੁੰਟ ਦਾ ਅਵਤਾਰ ਧਾਰ ਕੇ।
ਬਰਮਾ ਤੇ ਵਿਸ਼ਨੂੰ ਮਹੇਸ਼ ਸੇਸ ਜੀ ਜਸ਼ਨ ਮਨਾ ਰਹੇ। ਆ ਗਈ ਬਹਾਰ ਫੁੱਲ ਖਿੜੇ ਬਾਗਾਂ ਦੇ, ਭੌਰੇ ਕੂੰਜਾਂ ਪਾ ਰਹੇ। ਕੱਟੀ ਜਾ 84 ਮੋਹਨ ਸਿੰਘ, ਗਾ ਲੈ ਤੂੰ ਗੁਣ ਕਰਤਾਰ ਦੇ। ਕੱਟੀ ਜਾਊ 84 ਮੋਹਨ ਸਿੰਘ, ਗਾ ਲੈ ਤੂੰ ਗੁਣ ਕਰਤਾਰ ਦੇ। ਪਟਨੇ 'ਚ ਆਇਆ ਵਾਸੀ ਹੇਮਕੁੰਟ ਦਾ ਅਵਤਾਰ ਧਾਰ ਕੇ। ਪਟਨੇ 'ਚ ਆਇਆ ਵਾਸੀ ਹੇਮਕੁੰਟ ਦਾ ਅਵਤਾਰ ਧਾਰ ਕੇ।